ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆਏ ਨੇ। ਤੇ ਲਾਹਨਤਾਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਰਾਤੋਂ ਰਾਤ ਦਾ ਗਰੁੱਪਾਂ ਦੇ ਵਿੱਚ ਮੈਸੇਜ ਪਾਏ ਨੇ। ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆਏ ਨੇ ਤੇ ਇਹ ਜਿੱਤ ਹੈ ਤੁਹਾਡੀ। ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਹੈ ਜੋ ਤੁਹਾਨੂੰ ਰੋਕਣਾ ਚਾਹੁੰਦੇ ਸੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਮੇਰਾ ਆਉਣ ਦਾ ਕੋਈ ਹੀਲਾ ਨਹੀਂ ਸੀ। ਮੈਨੂੰ ਬਹੁਤ ਹੀ ਬਹੁਤ ਸੁਨੇਹੇ ਸੀ, ਪਰ ਉਹਨਾਂ ਨੇ ਜਿਹੜਾ ਮੈਸੇਜ ਪਾਇਆ ਹੈ, ਉਹ ਮੇਰੇ ਦਿਲ ਤੇ ਸੇਕ ਕਰ ਗਿਆ। ਮੈਂ ਤਾਂ ਇੱਥੇ ਪਹੁੰਚਿਆ, ਕਿਤੇ ਕਹਿ ਨਾ ਦੇਣ ਵੀ ਉਹ ਪਹੁੰਚੇ ਨਹੀਂ, ਸਾਡੇ ਮੈਸੇਜ ਕਰਕੇ ਰੁਕ ਗਿਆ। ਉਹ ਜਿੰਨਾ ਤੁਸੀਂ ਰੋਕੋਗੇ, ਓਨਾ ਅਸੀਂ ਅੱਗੇ ਵਧਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਧੌਣ ਤੇ ਗੋਡਾ ਧਰ ਕੇ, ਧੌਣ ਤੇ ਗੋਡਾ ਧਰ ਕੇ ਹੱਕ ਮਨਵਾ ਕੇ ਲੈ ਕੇ ਜਾਵਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਇਹ ਖੰਨਾ ਕੀ ਹੈ? ਖੰਨੇ ਤੋਂ ਛੋਟੀ ਜਿਹੀ ਗੱਲ ਹੈਗੀ। ਅੱਜ ਆਪਣੇ ਥੋੜੇ ਸਾਥੀ ਆਏ ਨੇ। ਆਪਾਂ ਦਿੱਲੀ ਜਾ ਕੇ ਦਿੱਲੀ ਦੀਆਂ ਤਾਰਾਂ ਖੜਕਾਤੀਆਂ। ਇੱਥੇ ਬੈਠੇ ਨੇ, ਦਿੱਲੀ ਦੀਆਂ ਤਾਰਾਂ ਖੜਕੀਆਂ ਨੇ। ਰੇਖਾ ਮੈਡਮ ਨੂੰ ਸੋਚਣ ਲਈ ਮਜਬੂਰ ਹੋ ਰਿਹਾ ਹੈ ਕਿ ਮੈਂ ਕਿਵੇਂ ਹੱਲ ਕੱਢਾਂ। ਕੋਈ ਹੱਲ ਤਾਂ ਕਢਾ ਕੇ ਲੈ ਕੇ ਜਾਵਾਂਗੇ। ਜਦੋਂ ਤੱਕ ਸਾਡੇ ਪ੍ਰੋਜੈਕਟ ਦਾ, ਸਾਡੇ ਵੀਪੀਆਰ ਦਾ ਜਾਂ ਪੇਪਰ ਦਾ ਰਿਜ਼ਲਟ ਨਹੀਂ ਦਿੰਦੇ, ਉਦੋਂ ਤੱਕ ਅਸੀਂ ਇੱਥੇ ਜੰਮ ਕੇ ਬੈਠੇ ਰਹਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਵਾਰਸ ਚੋਂ ਹਾਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਤਾਂ 21 ਸਾਲਾਂ ਵਿੱਚ ਜਾ ਕੇ ਲੰਡਨ ਦੇ ਵਿੱਚ ਜਾ ਕੇ ਉਡਵਾਇਆ ਨੂੰ ਮਾਰਤਾ ਸੀ, ਤੁਸੀਂ ਤਾਂ ਸਾਡੇ ਘਰ 'ਚ ਬੈਠੇ ਹੋ। ਅਸੀਂ ਤੁਹਾਨੂੰ ਨਹੀਂ ਛੱਡਦੇ, ਅਸੀਂ ਛੱਡਦੇ ਨਹੀਂ ਹੈਗੇ। ਅਸੀਂ ਜਾਗਦੀਆਂ ਜ਼ਮੀਰਾਂ ਵਾਲੇ ਹਾਂ। ਇਹ ਨਾ ਸੋਚਿਓ ਕਿ ਆਪਣੀ ਗਿਣਤੀ ਥੋੜੀ ਹੈ। ਉਹ ਸ਼ੇਰਾਂ ਦੀ ਗਿਣਤੀ ਥੋੜੀ ਹੁੰਦੀ ਹੈ ਹਮੇਸ਼ਾ, ਸ਼ੇਰਾਂ ਦੀ ਗਿਣਤੀ ਥੋੜੀ ਹੁੰਦੀ ਹੈ। ਪਰ ਭੇਡਾਂ, ਜਿਹੜੀਆਂ ਭੇਡਾਂ ਹੁੰਦੀਆਂ ਨੇ, ਉਹ ਕੀ ਹੁੰਦੀਆਂ ਨੇ? ਗੁੰਮਰਾਹ ਹੋ ਜਾਂਦੀਆਂ ਨੇ। ਮਾੜਾ ਜਿਹਾ ਮੈਸੇਜ ਪਾਇਆ, ਉਧਰ ਤੁਰ ਪਈਆਂ, ਉਧਰ ਤੁਰ ਪਈਆਂ। ਪਰ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹਮੇਸ਼ਾ ਸੱਚ ਦੀ ਲੜਾਈ ਲੜਦੇ ਨੇ, ਸੱਚ ਦੀ ਲੜਾਈ ਲੜਦੇ ਨੇ। ਆਪਾਂ ਸੱਚ ਦੀ ਲੜਾਈ ਲੜ ਰਹੇ ਹਾਂ। ਇਹ ਗੱਲ ਤੁਹਾਨੂੰ, ਇਹ ਦਿੱਲੀ ਦੀਆਂ ਤਾਰਾਂ ਖੜਕਦੀਆਂ ਨੇ। ਤੁਹਾਡਾ ਜਿਹੜਾ ਜਿੱਤ ਹੋ ਚੁੱਕੀ ਹੈ, ਜਿੱਤ ਹੋ ਚੁੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਧੰਨਵਾਦ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!